ਮੰਨ ਲਓ 50% ਆਫ ਤੇ ਜੀ।
ਜੀ।
ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਜਿਹੜਾ ਵਧੀਆ ਟਾਵਲ ਆ ਜੀ ਘਰੇ ਵਰਤਣ ਵਾਲਾ?
ਇਹ ਆਮ ਪਹਿਲਾਂ 200 250 ਵਿਕਿਆ ਜੀ।
ਹਾਂਜੀ।
ਹੁਣ 500 ਰੁਪਏ ਦੇ 6 ਪੀਸ ਮਿਲ ਜਾਣਗੇ ਜੀ ਨਾਲ।
500 ਦੇ 6?
ਜੀ।
ਜਿਹੜਾ 200 250 ਦਾ ਜੀ?
ਜੀ।
ਅੱਛਾ ਜੀ, ਮੰਨ ਲਓ 100 ਰੁਪਏ ਤੋਂ ਸਟਾਰਟ ਆਈ ਤੁਹਾਡੇ ਕੋਲ?
100 ਰੁਪਏ ਤੋਂ ਸ਼ੁਰੂ ਹੋ ਜਾਊਗਾ।
ਏਸੀ ਦੀ ਰਜਾਈ ਮੰਨ ਲਓ ਗਰਮੀਆਂ ਦੇ ਵਿੱਚ ਲੈਣ ਵਾਲੀ। ਦੇਖੋ ਦੋਸਤੋ, ਸੋਹਣੀ ਕਿੰਨੀ ਆ। ਪਹਿਲੀ ਗੱਲ ਤਾਂ ਜਦੋਂ ਹਨਾ ਬੈੱਡ ਤੇ ਚਾਹੇ ਦਿਨੇ ਵੀ ਅੱਧਾ ਕੁ ਨਹੀਂ, ਅੱਧੀ ਕੁ ਇਕੱਠੀ ਜੀ ਕਰਕੇ ਵਿਛਾਈ ਹੁੰਦੀ ਬੈੱਡ ਤੇ, ਕਿੰਨੀ ਸੋਹਣੀ ਲੱਗਦੀ ਹੈ ਹਨਾ, ਵੀ ਜਚੂਗੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਲੈ ਵੀ ਅੱਜ ਗਰਮੀ ਵਾਲੀਆਂ ਰਜਾਈਆਂ ਮਹਿੰਗੀਆਂ ਸਸਤੀਆਂ ਥੋਕ ਦੇ ਰੇਟਾਂ 'ਚ, ਥੋਕ ਦੇ ਰੇਟਾਂ ਵਾਲੀ ਜਿਹੜੀ ਦੁਕਾਨ ਆ ਉੱਥੇ ਖੜੇ ਆ। ਬਹੁਤ ਸਾਰਾ ਸਮਾਨ ਆ, ਕੀ ਕੀ ਦਿਖਾਵਾਂ ਤੁਹਾਨੂੰ, ਬਹੁਤ ਸਾਰਾ ਸਮਾਨ ਹੈਗਾ ਜੀ। ਸਾਰੀਆਂ ਚੀਜ਼ਾਂ ਦਾ ਜਿਹੜਾ ਰੇਟ ਹੋਊਗਾ ਥੋਕ ਦਾ ਹੋਊਗਾ, ਕਿਉਂਕਿ ਥੋਕ ਦੇ ਮੁੱਲ ਵਾਲੀ ਇੱਕ ਵੱਡੇ ਗੋਦਾਮ 'ਚ ਖੜੇ ਆਂਗੇ ਸੰਗਰੂਰ ਦੇ ਵਿੱਚ, ਉੱਭਾਵਾਲ ਰੋਡ ਤੇ ਆ ਮੱਕੜ ਟਰੇਡਰਜ਼। ਹੈਂਡਲੂਮ ਦਾ ਕੰਮ ਆ ਜੀ, ਜਿੰਨਾ ਕੁ ਸਮਾਨ ਤੁਸੀਂ ਲੈਣਾ ਚਾਹੋ ਓਨਾ ਖਰੀਦ ਸਕਦੇ ਹੋ। ਖਰੀਦ ਵੀ ਮੇਰੇ ਖਿਆਲ 'ਚ 40% ਜਿਹੜਾ ਮਾਰਕੀਟ ਦਾ ਰੇਟ ਆ, 40% ਜਿਹੜਾ ਰੇਟ ਤੇ ਮਿਲ ਜੂਗਾ ਮਾਰਕੀਟ ਨਾਲੋਂ। ਗੱਲਬਾਤ ਕਰਦੇ ਆ ਨਰੇਸ਼ ਮੱਕੜ ਜੀ ਨੇ, ਮੱਕੜ ਟਰੇਡਰਜ਼ ਦੇ ਜਿਹੜੇ ਓਨਰ ਨੇ ਉਹਨਾਂ ਨਾਲ, ਤੇ ਪੁੱਛਦੇ ਆ ਵੀ ਕੀ ਕੀ ਤੁਹਾਡੇ ਵਾਸਤੇ ਸਪੈਸ਼ਲ ਹੈ। ਸਤਿ ਸ਼੍ਰੀ ਅਕਾਲ ਜੀ ਮੱਕੜ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਸਰ।
ਮੱਕੜ ਸਾਹਿਬ, ਅੱਜ ਇਹੋ ਜਿਹੀਆਂ ਕੀਮਤਾਂ ਤੇ ਦਰਸ਼ਕਾਂ ਨੂੰ, ਪਿਆਰ ਕਰਨ ਵਾਲਿਆਂ ਨੂੰ ਚੀਜ਼ਾਂ ਦੇ ਦਿਓ ਵੀ ਹਰੇਕ ਦੀਆਂ ਅੱਖਾਂ ਖੁੱਲੀਆਂ ਰਹਿ ਜਾਣ ਵੀ ਇੰਨਾ ਸਸਤਾ ਵੀ ਸਮਾਨ ਮਿਲਦਾ ਹੁੰਦਾ। ਵੈਸੇ ਜਿਹੜਾ ਤੁਸੀਂ ਰੇਟ ਦੱਸਿਆਗਾ, ਮੇਰੀਆਂ ਤਾਂ ਅੱਖਾਂ ਸੱਚੀਆਂ ਖੁੱਲੀਆਂ ਰਹਿ ਗਈਆਂ, ਕਿਉਂਕਿ ਹੁਣ ਤੱਕ ਹਰੇਕ ਬੰਦਾ ਖਰੀਦਦਾ ਹੈਂਡਲੂਮ ਦਾ ਸਮਾਨ, ਕਿਉਂਕਿ ਹਰੇਕ ਨੂੰ ਲੋੜ ਹੁੰਦੀ ਆ, ਪਰ ਜਿਹੜਾ ਤੁਹਾਡੇ ਰੇਟ ਸੁਣੇ ਨੇ ਮੈਂ ਹੈਰਾਨ ਆਗਾ। ਸ਼ੁਰੂ ਕਰ ਲਓ ਜੀ। ਆਹ ਜਿਹੜੀ ਕਹਿੰਦੇ ਹੁੰਦੇ ਨੇ ਵੀ ਗਰਮੀ ਵਾਲੀ ਰਜਾਈ, ਕਹਿਣ ਤੋਂ ਭਾਵ ਏਸੀ 'ਚ ਵਰਤਣ ਵਾਲਾ ਵੀਰੇ ਆ ਜਿਹੜੇ ਆਉਂਦੇ ਨੇਗੇ। ਦੋਸਤੋ, ਬਹੁਤ ਸਾਰਾ ਸਮਾਨ ਆ, ਵੀਡੀਓ ਨਾਲ ਜੁੜੇ ਰਹੋ। ਮੱਕੜ ਸਾਹਿਬ, ਇਹ ਚੀਜ਼ ਕੀ ਕਹਿੰਦੇ ਹੋ ਜੀ ਤੁਸੀਂ ਇਹਨੂੰ? ਜੇ ਆਪਾਂ ਆਮ ਭਾਸ਼ਾ ਦੇ ਵਿੱਚ ਕਹੀਏ ਵੀ ਇਹਦਾ ਨਾਮ ਕੀ ਹੈ ਜੀ?
ਡਬਲ ਬੈੱਡ ਰਜਾਈ ਆ ਗਈ ਏਸੀ ਦੀ ਜੀ।
ਏਸੀ ਦੀ ਰਜਾਈ ਮੰਨ ਲਓ ਗਰਮੀਆਂ ਦੇ ਵਿੱਚ ਲੈਣ ਵਾਲੀ। ਦੇਖੋ ਦੋਸਤੋ, ਸੋਹਣੀ ਕਿੰਨੀ ਆ। ਪਹਿਲੀ ਗੱਲ ਤਾਂ ਜਦੋਂ ਹਨਾ ਬੈੱਡ ਤੇ ਚਾਹੇ ਦਿਨੇ ਵੀ ਅੱਧਾ ਕੁ ਨਹੀਂ, ਅੱਧੀ ਕੁ ਇਕੱਠੀ ਜੀ ਕਰਕੇ ਵਿਛਾਈ ਹੁੰਦੀ ਬੈੱਡ ਤੇ, ਕਿੰਨੀ ਸੋਹਣੀ ਲੱਗਦੀ ਹੈ ਹਨਾ, ਵੀ ਜਚੂਗੀ। ਮੱਕੜ ਸਾਹਿਬ, ਇਹਦਾ ਰੇਟ ਜੇ ਕਹੀਏ ਆਪਾਂ, ਖਾਸੀ ਮਹਿੰਗੀ ਹੋਊਗੀ ਹਨਾ ਇਹ। ਮਾਰਕੀਟ ਦੇ ਵਿੱਚ ਕਿੰਨੇ ਕੁ ਦੀ ਹੋਊਗੀ ਇਹ?
ਆਮ ਇਹ 1000 ਰੁਪਏ ਦਾ ਪੀਸ ਵਿਕਦਾ ਜੀ।
ਮਾਰਕੀਟ ਦੇ ਵਿੱਚ ਜੀ?
ਹਾਂਜੀ।
ਤੁਸੀਂ ਕਿੰਨੇ ਦਾ ਦੇ ਦੋਗੇ ਇਹ ਪੀਸ?
ਇਹ 1000 ਰੁਪਏ ਦੋ ਮਿਲ ਜਾਣਗੇ ਜੀ, 500 ਦਾ ਇੱਕ ਜੀ।
ਮੰਨ ਲਓ 50% ਆਫ ਤੇ ਜੀ।
ਜੀ।
ਲੈ ਵੀ ਦੋਸਤੋ, ਸੋਹਣੀ ਬਹੁਤ ਲੱਗੀ ਜਾਂਦੀ ਹੈ, ਕਹਿੰਦੇ ਨੇ ਅੱਖਾਂ ਨੂੰ ਭਾਈ ਜਾਂਦੀ ਆ। ਕਿੰਨੇ ਕੁ ਡਿਜ਼ਾਈਨ ਨੇ ਤੁਹਾਡੇ ਕੋਲੇ, ਕਿੰਨਾ ਕੁ ਮਾਲ ਪਿਆ ਹੈਗਾ ਜੀ ਇਹ?
ਇਹਨਾਂ ਦੇ ਵਾਧੂ ਡਿਜ਼ਾਈਨ ਮਿਲ ਜਾਣਗੇ।
ਹਾਂਜੀ।
40-50 ਡਿਜ਼ਾਈਨ ਮਿਲ ਜਾਣਗੇ ਜੀ।
40-50 ਡਿਜ਼ਾਈਨ ਜੀ, ਮੰਨ ਲਓ ਮਾਲ ਤਾਂ ਜਿੰਨਾ ਮਰਜ਼ੀ ਚੱਕ ਲੈਣਾ, ਹਨਾ ਜੀ?
ਜੀ ਜੀ ਜੀ।
ਇਹ ਵੀ ਦੋਸਤੋ ਨਿਗਾਹ ਮਾਰ ਲਓ, ਆਹ ਜਿਹੜਾ ਇੱਕ ਸਿਰਫ ਤੇ ਸਿਰਫ ਇੱਕ ਦਿਖਾਉਣ ਲਈ ਆ, ਇਹਨਾਂ ਦੇ ਵੱਡੇ ਵੱਡੇ ਸਟੋਰ ਜਿਹੜੇ ਭਰੇ ਪਏ ਨੇ। ਬਹੁਤ ਸਾਰਾ ਸਮਾਨ ਤੁਹਾਨੂੰ ਦਿਖਾਉਣਾਗਾ, ਬਹੁਤ ਸਾਰਾ ਐਸਾ ਗਾ ਜਿਹੜਾ ਇੱਥੇ ਗਿਣਿਆ ਨਹੀਂ ਸਕਦੇ। ਆਹ ਵੀ ਆ ਗਈ ਜੀ ਗਰਮੀ ਵਾਲੀ, ਇਹ ਵੀ ਏਸੀ ਵਾਲੀ ਰਜਾਈ ਆ ਜੀ, ਲਓ।
ਏਸੀ ਕੰਬਲ ਆ ਜਾਂਦਾ ਜੀ ਇਹ।
ਅੱਛਾ, ਏਸੀ ਕੰਬਲ ਆ ਜੀ।
ਹਾਂਜੀ।
ਅੱਛਾ, ਇਹ ਮੱਕੜ ਸਾਹਿਬ, ਇਹ ਕਿੰਨੇ ਕੁ ਦਾ ਜੀ ਫਿਰ?
ਇਹ ਆਪਾਂ ਨੂੰ 500 ਦੇ ਦੋ ਮਿਲ ਜਾਣਗੇ ਜੀ।
ਆਹ ਜੀ?
ਹਾਂਜੀ ਹਾਂਜੀ।
500 ਦੇ ਦੋ?
ਜੀ।
ਲੈ ਵੀ ਦੋਸਤੋ, 500 ਦੇ ਦੋ ਕੰਬਲ ਨੇ ਆਹ, ਜਿਹੜੇ ਏਸੀ ਵਾਲੇ ਰੂਮ 'ਚ ਏਸੀ ਚੱਲਦੇ 'ਚ ਲੈਣ ਵਾਲੇ ਹੁੰਦੇ ਨੇ। ਹੋਰ ਇਹਦੇ ਨਾਲ ਦੇ ਜੀ ਕੀ ਕੁਛ ਆ ਜੀ ਮੱਕੜ ਸਾਹਿਬ?
ਇਸ 'ਚ ਭਾਰੀ ਆ ਜਾਊਗਾ ਜੀ ਹੋਰ।
ਅੱਛਾ।
ਇਹ ਵੀ ਏਸੀ ਕੰਬਲ ਹੈ ਜੀ।
ਗੱਲ ਇਹ ਆ ਜੀ, ਸੋਹਣਾ ਬਹੁਤ ਲੱਗ ਰਿਹਾ ਸਮਾਨ ਤੁਹਾਡਾ। ਇਹ ਆ ਗਿਆ ਜੀ, ਕੰਬਲ ਆ ਗਏ ਬਹੁਤ ਸਾਰੇ ਪ੍ਰਕਾਰ ਦੇ ਨੇ। ਕਿੱਥੋਂ 250 ਤੋਂ ਸ਼ੁਰੂ ਹੋ ਜਾਂਦੇ ਨੇ ਜੀ ਮੱਕੜ ਸਾਹਿਬ?
250 ਸ਼ੁਰੂ ਹੋ ਗਏ।
ਐਂਡ ਤੱਕ ਕਿੰਨੇ ਕੁ ਮਹਿੰਗੇ ਨੇ? ਕਾਫੀ ਗਾਹਾਂ ਤੱਕ ਚਲੇ ਜਾਂਦੇ ਹੋਣਗੇ ਨਾ ਜੀ?
1800, 1900 ਤੱਕ ਆ ਜਾਣਗੇ ਜੀ।
ਆ ਜਾਓ ਜੀ। ਲੈ ਵੀ ਦੋਸਤੋ, 1800-1900 ਤੱਕ ਦੇ ਕੰਬਲ ਪਏ ਨੇ, ਤੁਸੀਂ ਜਿਹੋ ਜਿਹਾ ਵੀ ਖਰੀਦਣਾਗਾ, ਪਰ 250 ਵਾਲਾ ਵੀ ਤੁਸੀਂ ਆਪ ਦੇਖ ਲਿਆ ਕਿੰਨਾ ਸੋਹਣਾ ਲੱਗਦਾਗਾ। ਆ ਇੱਧਰ ਆ ਗਏ ਜੀ, ਪਹਿਲਾਂ ਆ ਦਿਖਾਓ ਜੀ, ਆ ਵੀ ਕੰਬਲ ਦਾ ਸੈੱਟ ਆ ਗਿਆ ਜੀ। ਪਹਿਲਾਂ ਮੈਂ ਇਹਦਾ ਰੇਟ ਪੜ੍ਹਾ ਦਾਂ, 6700 ਪੈ ਜਾਂਦਾ ਜੀ। ਇਹਦੇ ਵਿੱਚ ਕੀ ਕੁਛ ਆ ਜੀ?
ਇਹ 'ਚ 6 ਚੀਜ਼ਾਂ ਆ ਜਾਣਗੀਆਂ ਜੀ।
ਹਾਂਜੀ।
ਇੱਕ ਡਬਲ ਬੈੱਡ ਦੀ ਚਾਦਰ।
ਠੀਕ ਹੈ ਜੀ।
ਦੋ ਸਰਾਣੇ।
ਹਾਂਜੀ।
ਇੱਕ ਏਸੀ ਦੀ ਰਜਾਈ ਜੀ।
ਸਰਾਣੇ ਤਾਂ ਭਰੇ ਭਰਾਏ ਨੇ ਹਨਾ ਜੀ?
ਕੁਸ਼ਨ ਭਰੇ ਭਰਾਏ ਜੀ, ਸਰਾਣੇ ਦੇ ਗਿਲਾਫ ਆ ਜਾਣਗੇ।
ਅੱਛਾ, ਕੁਸ਼ਨ ਭਰੇ ਭਰਾਏ ਜੀ, ਸਰਾਣਿਆਂ ਦੇ ਗਿਲਾਫ ਤੇ ਇੱਕ ਚਾਦਰ।
ਇੱਕ ਏਸੀ ਦੀ ਰਜਾਈ ਆ ਜੂ ਨਾਲ ਜੀ।
ਇੱਕ ਏਸੀ ਦੀ ਰਜਾਈ, ਮਤਲਬ 6 ਪੀਸਾਂ ਦਾ ਸੈੱਟ ਹੋ ਗਿਆ।
ਹਾਂਜੀ।
ਇਹ 6700 ਰੁਪਏ ਰੇਟ ਲਿਖਿਆ ਹੋਇਆ ਜੀ, ਤੁਸੀਂ ਕਿੰਨੇ ਦਾ ਦੇਵੋਗੇ?
ਇਹ 2000 ਦਾ ਪੈ ਜੂ ਸੈੱਟ ਜੀ।
2000 ਦਾ ਜੀ। ਲੈ ਵੀ ਮਿੱਤਰੋ, 6700 ਵਾਲੀ ਚੀਜ਼ 2000 ਦੇ ਵਿੱਚ ਆ। ਇਸ ਤੋਂ ਇਲਾਵਾ ਇਸ ਤੋਂ ਵੀ ਸਸਤੇ ਆ ਗਏ, ਬਹੁਤ ਸਾਰੇ ਤਰ੍ਹਾਂ ਦੇ ਰੇਟ ਨੇ ਜੀ। ਇਹ ਕਿੰਨੇ ਕੁ ਦਾ ਹੈਗਾ ਜੀ?
ਇਹ 'ਚ ਕੁਸ਼ਨ ਨਹੀਂ ਹੈ, ਇਹ ਕੁਸ਼ਨ ਬਗੈਰ ਹੈ ਜੀ।
ਹਾਂਜੀ।
ਇਹ 1250 ਦਾ ਪੈ ਜੂਗਾ ਜੀ।
ਲਓ ਜੀ, 1250 ਦਾ ਬਿਨਾਂ ਕੁਸ਼ਨ ਤੋਂ। ਆਹ ਲਓ ਜੀ, ਤੌਲੀਏ, ਟਾਵਲ ਕਹਿੰਦੇ ਆ ਜਿਹਨੂੰ ਆਪਾਂ ਦੇਸੀ, ਆਪਣਾ ਦੇਸੀ ਤਾਂ ਤੌਲੀਏ ਕਹਿੰਦੇ ਹੁੰਦੇ ਹੈਗੇ। ਆ ਦੇਖੋ ਜੀ, ਸਾਈਜ਼ ਦੇਖੋ।
ਰੰਗ
ਇੱਧਰ ਆ ਵੀ ਪਏ ਨੇ ਦੋਸਤੋ, ਸਾਰੇ ਦਿਖਾਉਣ ਲੱਗੇ ਤਾਂ ਵੀਡੀਓ ਨੇ ਬਹੁਤ ਲੰਮੀ ਚਲੀ ਜਾਣਾਗਾ। ਕਿੱਥੇ ਤੋਂ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਜਿਹੜਾ ਵਧੀਆ ਟਾਵਲ ਆ ਜੀ ਘਰੇ ਵਰਤਣ ਵਾਲਾ?
ਇਹ ਆਮ ਪਹਿਲਾਂ 200, 250 ਵਿਕਿਆ ਜੀ।
ਹਾਂਜੀ।
ਹੁਣ 500 ਰੁਪਏ ਦੇ 6 ਪੀਸ ਮਿਲ ਜਾਣਗੇ ਜੀ ਨਾਲ।
500 ਦੇ 6?
ਜੀ।
ਜਿਹੜਾ 200-250 ਦਾ ਜੀ?
ਜੀ।
ਇਹ ਵੀ ਦੋਸਤੋ ਐ ਨਿਗਾਹ ਮਾਰ ਲਓ, ਮਾੜਾ ਜਿਹਾ ਇਕੱਠਾ ਜਿਹਾ ਕਰਕੇ ਦਿਖਾਈ ਐ, ਜਿਵੇਂ ਸੌਫਟ ਪੂਰਾ ਹੈਗਾ ਜੀ, ਪਤਾ ਲੱਗਦਾਗਾ। ਦੇਖੋ ਕਿੰਨਾ ਸੌਫਟ ਹੈਗਾ, ਪੂਰੀ ਵਧੀਆ ਚੀਜ਼ ਆ ਦੋਸਤੋ। ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਸੰਪਰਕ ਕਰ ਲਓ, ਬਹੁਤ ਸੋਹਣੀਆਂ ਲੱਗੀਆਂ ਜਾਂਦੀਆਂ ਨੇ ਜੀ। ਅੱਗੇ ਆ ਜਾਓ ਜੀ ਕੇਰਾਂ। ਇੱਕ ਹੁਣ ਜਿਹੜੀ ਗਰਮੀ ਦੇ ਵਿੱਚ ਚਾਦਰਾਂ ਦੀ ਬਹੁਤ ਲੋੜ ਪਊਗੀ, ਆਹ ਆ ਗਈਆਂ ਜੀ ਚਾਦਰਾਂ। ਮੱਕੜ ਸਾਹਿਬ, ਇਹ ਕਿੰਨੇ ਕੁ ਦੀ ਹੋਊਗੀ ਜੀ? ਘੱਟੋ ਘੱਟ ਕਿੰਨੇ ਕੁ ਦੀ ਚਾਦਰ ਹੋਊਗੀ?
ਇਹ ਚਾਦਰ ਡਬਲ ਬੈੱਡ ਦੀ ਆਮ ਵਰਤੋਂ ਨੂੰ 500 ਦੇ ਚਾਰ ਮਿਲ ਜਾਣਗੀਆਂ ਜੀ।
500 ਦੀਆਂ
ਚਾਰ ਚਾਦਰਾਂ ਜੀ।
ਇੱਕ ਚਾਹ ਪੀ ਲਈ ਜੀ?
ਚਾਹ ਪੀ ਲਈ ਜੀ, ਪੀ ਲਈ ਚਾਹ।
ਜਮਾਂ ਐਨ ਜਾਗਦੇ ਹੋਸ਼ੋ ਹਵਾਸ 'ਚ ਇਹ ਆਪਣਾ ਬਿਆਨ ਦੇ ਰਹੇ ਹੋ।
ਬਿਲਕੁਲ ਜੀ, 500 ਤੋਂ ਚਾਰ ਤੋਂ ਸਟਾਰਟ ਹੈ ਕੁਆਲਿਟੀ ਜੀ।
ਹਾਂਜੀ।
ਬਾਕੀ ਹੋਰ ਵਧੀਆ ਜਿੰਨੇ ਮਰਜ਼ੀ ਲੈ ਜਾਓ।
ਲੈ ਵੀ ਮਿੱਤਰੋ, 120 ਰੁਪਏ ਦੀ ਇੱਕ ਹਨਾ ਜੀ?
ਜੀ।
122 ਕੁ ਰੁਪਏ ਦੀ, ਸੌਰੀ, 122 ਕੁ ਰੁਪਏ ਦੀ, 22-23 ਰੁਪਏ ਦੀ ਇੱਕ ਚਾਦਰ ਪੈ ਰਹੀ ਆ। ਆਹਾ ਜੀ, ਖੋਲ ਦੋ ਜੀ ਮਾੜੀ ਜੀ ਇੱਕ। ਨਾਲ ਸਰਾਣਿਆਂ ਦੇ ਉਹ ਵੀ ਨੇ ਜੀ?
ਸਰਾਣੇ ਦੇ ਗਿਲਾਫ ਨਾਲ।
ਲਓ ਜੀ ਬਾਈ, 100 ਰੁਪਏ ਦੇ ਵਿੱਚ ਗਰਮੀ ਵਾਲੀਆਂ ਚਾਦਰਾਂ ਡਬਲ ਬੈੱਡ ਦੀ, ਉਹ ਵੀ ਸਾਈਜ਼ ਵੀ ਐ ਨਹੀਂ ਹੈਗਾ ਵੀ ਛੋਟੀ ਮੋਟੀ ਜਿਹੀ ਹੋਊਗੀ। ਆਹ ਦੇਖ ਲਓ ਜੀ, ਸੋਹਣੀ ਵੀ ਆ ਤੇ ਸਾਈਜ਼ ਵੀ ਪੂਰੇ ਪ੍ਰੋਪਰ ਨੇਗੇ, ਇਹ ਨਹੀਂ ਹੈਗਾ ਵੀ ਸਾਈਜ਼ ਦੀ ਛੋਟੀ ਹੋਊਗੀ। ਅੱਛਾ ਜੀ, ਇਸ ਤੋਂ ਅੱਗੇ ਕਿੱਥੇ ਕੁ ਤੱਕ ਰੇਟ ਚਲੇ ਜਾਂਦਾ ਜੀ ਇਹਨਾਂ ਦਾ?
ਆ ਵਧੀਆ ਚਾਦਰ ਆ ਜਾਊਗੀ ਜੀ।
ਹਾਂਜੀ।
ਕਿਹੜੀ ਪਹਿਲਾਂ ਆਪਾਂ ਲਾ ਲਓ 500 600 ਦੀ ਇੱਕ ਵਿਕੀ ਹੈ ਜੀ।
ਹਾਂਜੀ।
ਇਹ 500 ਦੇ ਦੋ ਮਿਲ ਜਾਣਗੇ।
ਲੈ ਵੀ 500 ਦੀ ਇੱਕ ਵੇਚਣ ਵਾਲੀ ਕਹਿੰਦੇ ਵੀ 500 ਦੀਆਂ ਦੋ ਨੇ ਜੀ। ਇਹ ਸਕਰੀਨ ਤੇ ਨੰਬਰ ਦਿੱਤੇ ਹੋਏ ਨੇ ਦੋਸਤੋ, ਸੰਪਰਕ ਕਰ ਲਓ। ਹੋਰ ਕੀ ਕੁਝ ਤੁਹਾਡੇ ਕੋਲੇ ਅਵੇਲੇਬਲ ਆ ਜੀ ਇਸ ਟਾਈਮ ਜਿਹੜਾ ਗਰਮੀਆਂ ਦੇ ਵਿੱਚ ਵਰਤੋਂ ਵਾਲਾ ਹੈਗਾ ਜੀ? ਮੋਟਾ ਜਿਹਾ ਹਿਸਾਬ ਲਾ ਦਿਓ, ਕਿਉਂਕਿ ਜੇ ਸਾਰਾ ਦਿਖਾਉਣ ਲੱਗੇ ਤਾਂ ਵੀਡੀਓ ਲੰਮੀ ਚਲੀ ਜਾਣੀ ਆ ਦਰਸ਼ਕ।
ਚਾਦਰ ਵਧੀਆ ਆ ਜਾਊ ਕਢਾਈ ਵਾਲੀ ਜੀ।
ਹਾਂਜੀ।
ਏਸੀ ਚਾਦਰੇ ਆ ਜਾਣਗੇ ਜੀ ਵਧੀਆ, ਕਿੰਗ ਸਾਈਜ਼ ਚਾਦਰਾਂ ਆ ਜਾਣਗੀਆਂ ਜੀ।
ਓਕੇ ਜੀ।
ਬਾਕੀ ਪਰਦੇ ਵਗੈਰਾ ਮਿਲ ਜਾਣਗੇ ਸਾਰੇ ਜੀ।
ਠੀਕ ਹੈ ਜੀ।
ਬੈੱਡ ਪ੍ਰੋਟੈਕਟਰ ਮਿਲ ਜਾਣਗੇ, ਕਿਵੇਂ ਵਧੀਆ ਆਰਾਮ ਨਾਲ ਗੱਦੇ ਕਿਵੇਂ ਵਾਟਰਪ੍ਰੂਫ ਜੀ।
ਆਹਾ ਜੀ, ਆਹਾ ਇੱਕ, ਹਾਂ, ਇਹ ਚੀਜ਼ ਮੈਂ ਦਿਖਾਉਣੀ ਚਾਹੁੰਦਾ ਸੀਗਾ ਮੇਰੇ ਦਰਸ਼ਕਾਂ ਨੂੰ। ਆਹ ਆ ਗਿਆ ਜੀ, ਇਹਦੇ ਵਿੱਚ ਦੀ ਜਿਹੜਾ ਬੱਚਾ ਸ਼ੂਸ਼ੂ ਵਗੈਰਾ ਕਰ ਦਿੰਦਾਗਾ, ਗੱਦਿਆਂ ਤੱਕ ਨਹੀਂ ਜਾਂਦਾ ਹਨਾ ਜੀ?
ਜੀ।
ਇਹ ਲੈਮੀਨੇਸ਼ਨ ਹੋ ਜਾਂਦੇ ਨੇ ਗੱਦੇ, ਇਹ ਬੈੱਡ ਪ੍ਰੋਟੈਕਟਰ ਕਹਿੰਦੇ ਨੇ ਇਹਨਾਂ ਨੂੰ, ਇਹ ਰੋਕ ਲੈਂਦੇ ਨੇ ਜਿਹੜਾ ਗਿੱਲਾਪਣ ਹੁੰਦਾ।
ਮੱਕੜ ਸਾਹਿਬ, ਜਿਵੇਂ ਹੁਣ ਆਹ ਪਰਦੇ ਪਏ ਨੇ, ਬਹੁਤ ਸੋਹਣੇ ਸੋਹਣੇ ਨੇਗੇ, ਪੂਰੇ ਜੱਚ ਰਹੇ ਨੇ, ਉੱਪਰ ਵੀ ਕਾਫੀ ਸਾਰੇ ਨੇ ਜੀ। ਜੇ ਇਹ ਬੰਦੇ ਨੇ ਖਰੀਦਣੇ ਹੋਣ, ਹੁਣ ਕੋਠੀਆਂ ਦੇ ਵਿੱਚ ਲਾਉਂਦੇ ਨੇ, ਘਰਾਂ ਚ ਲਾਉਂਦੇ, ਕਿੰਨੇ ਤੋਂ ਸਟਾਰਟ ਆ ਜੀ, ਕਿੰਨੇ ਕੁ ਤੱਕ ਦੀ ਚੀਜ਼ ਆ ਜੀ ਇਹ?
ਪਰਦਾ ਆਪਣੇ ਕੋਲ ਐ ਲਾ ਲਓ ਕਿਹੜਾ 200 ਦਾ ਪਰਦਾ ਹੈ, ਤੁਹਾਨੂੰ 100 ਰੁਪਏ ਦੇ ਦਾਂਗੇ 7 ਫੁੱਟਾ।
ਅੱਛਾ ਜੀ।
ਵਧੀਆ ਤੁਹਾਨੂੰ ਉੱਪਰ ਫਿਰ 200 ਦਾ, 400 ਦਾ, 600 ਦਾ, 1000 ਤੱਕ ਪਰਦਾ ਮਿਲ ਜੂ ਆਪਣੇ ਕੋਲ।
ਅੱਛਾ ਜੀ, ਮੰਨ ਲਓ 100 ਰੁਪਏ ਤੋਂ ਸਟਾਰਟ ਆ ਜੀ ਤੁਹਾਡੇ ਕੋਲ 7 ਫੁੱਟ ਵਾਲਾ।
100 ਰੁਪਏ ਤੋਂ ਸ਼ੁਰੂ ਹੋ ਜਾਊਗਾ। ਬਾਕੀ ਕੁਆਲਿਟੀ ਦੇ ਹਿਸਾਬ ਤੇ ਕੁਆਲਿਟੀ ਆਪਾਂ ਜਿਹੋ ਜਿਹੀ ਮਰਜ਼ੀ ਲੈ ਲਈਏ, ਦਰਮਿਆਨੀ ਲੈ ਲਈਏ, ਵਧੀਆ ਲੈ ਲਈਏ, ਮੀਡੀਅਮ ਲੈ ਲਈਏ, ਉਹੀ ਜਿਹੀ ਮਿਲ ਜੂ।
ਇਹ ਮਿੱਤਰੋ, ਜਿਹੜਾ 200 ਦਾ ਮਾਰਕੀਟ 'ਚ ਮਿਲਦਾ ਹੈਗਾ, ਇਹ ਕਹਿੰਦੇ ਅਸੀਂ 100 ਰੁਪਏ ਦੇ ਉਹ ਪਰਦੇ ਦੇਵਾਂਗੇ, ਬਾਕੀ ਕੁਆਲਿਟੀ ਵਾਈਜ਼ ਤੁਸੀਂ ਜਿਹੜੇ ਮਰਜ਼ੀ ਲੈ ਲਓ।
ਟਰਾਈਡੈਂਟ ਦੇ ਟਾਵਲ ਵੀ ਪਏ ਨੇ ਜੀ ਇਹਨਾਂ ਕੋਲੇ। ਮੱਕੜ ਸਾਹਿਬ, ਇਹਦਾ ਕੀ ਰੇਟ ਆ ਜੀ?
ਇਹ 650 ਦੀ MRP ਹੈ ਜੀ।
ਹਾਂਜੀ।
ਆਪਾਂ 600 ਰੁਪਏ 'ਚ ਦੋ ਦੇ ਦਾਂਗੇ ਜੀ।
600 ਦੇ ਵਿੱਚ ਦੋ ਦੇਵੋਗੇ, ਜਿਹੜਾ 650 ਦਾ ਟਰਾਈਡੈਂਟ ਦਾ ਓਰੀਜਨਲ ਜੀ।
ਬਿਲਕੁਲ ਜੀ, ਬਿਲਕੁਲ।
ਲਓ ਜੀ, 600 ਦੇ ਦੋ, ਜਿਹੜਾ 650 ਦਾ ਇੱਕ ਆ ਜੀ। ਤੇ ਉਹ ਦੂਸਰਾ ਜੀ?
ਦੂਸਰੇ 500 ਦੇ ਦੋ ਮਿਲ ਜਾਣਗੇ ਜੀ।
ਇਹ 500 ਦੇ ਦੋ ਜੀ। ਲਓ ਜੀ ਮਿੱਤਰੋ, ਇਹ ਵੀ ਟਰਾਈਡੈਂਟ ਦੇ ਓਰੀਜਨਲ ਟਾਵਲ ਨੇ।
ਜਿਹੜਾ ਟਾਵਲਾਂ ਦੇ ਮਾਮਲੇ 'ਚ ਸਭ ਤੋਂ ਵੱਡਾ ਬ੍ਰਾਂਡ ਮੰਨਿਆ ਜਾਂਦਾ ਟਰਾਈਡੈਂਟ ਨੂੰ, ਹਨਾ ਜੀ? ਇਹ ਵੀ ਦੋਸਤੋ ਗੱਲ ਇਹ ਹੈ ਵੀ ਆਹ ਨਿਗਾਹ ਮਾਰ ਲਓ ਕਿੰਨਾ ਕੁ ਸਮਾਨ ਚਾਹੀਦਾ ਤੁਹਾਨੂੰ। ਗੋਦਾਮਾਂ ਦੇ ਗੋਦਾਮ ਇਹਨਾਂ ਦੇ ਭਰੇ ਪਏ ਨੇ, ਸਮਾਨ ਬਹੁਤ ਸਾਰਾ ਹੈਗਾ। ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਫੋਨ ਕਰਕੇ ਪੁੱਛ ਲਓ ਤੇ ਤੁਹਾਨੂੰ ਮਾਰਕੀਟ ਰੇਟ ਤੋਂ ਅੱਧੇ ਮੁੱਲ 'ਚ ਮਿਲ ਜੂ ਸਮਾਨ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਹਰ ਇੱਕ ਘਰ ਦੇ ਪਰਿਵਾਰ ਕੋਲੇ ਪਹੁੰਚ ਜੇ, ਤਾਂ ਜੋ ਉਹਨਾਂ ਨੂੰ ਪਤਾ ਲੱਗ ਜੇ ਵੀ ਸਸਤਾ ਸਮਾਨ ਸੰਗਰੂਰ ਤੋਂ ਇੱਥੋਂ ਮਿਲਦਾ। ਡਿਲੀਵਰੀ ਵੀ ਕਰਾ ਦੋਗੇ ਜੀ?
ਡਿਲੀਵਰੀ ਐਕਸਟਰਾ ਹੋਏਗੀ ਜੀ।
ਡਿਲੀਵਰੀ ਦਾ ਖਰਚਾ ਐਕਸਟਰਾ ਹੋਊਗਾ ਜੀ, ਹੋਮ ਡਿਲੀਵਰੀ ਹੋ ਜੂਗੀ ਜ਼ਰੂਰ। ਸੋ ਇੱਕ ਵਾਰੀ ਐਡਰੈਸ ਦੱਸ ਦਿਓ ਮੱਕੜ ਸਾਹਿਬ।
ਉੱਭਾਵਾਲ ਰੋਡ, ਨਵੀਂ ਸਬਜ਼ੀ ਮੰਡੀ ਦੇ ਸਾਹਮਣੇ, ਮੱਕੜ ਟ੍ਰੇਡਰ ਜੀ।
ਲਓ ਜੀ ਦੋਸਤੋ, ਆ ਜਾਓ ਕਿਰਾਂ, ਜਿਹੜੀ ਵੀ ਚੀਜ਼ ਚਾਹੀਦੀ ਹੈ ਹੈਂਡਲੂਮ ਦੇ ਨਾਲ ਸੰਬੰਧਿਤ, ਉਹ ਬਾਈ ਹੁਣਾਂ ਕੋਲੇ, ਵੀਰ ਹੁਣਾਂ ਕੋਲੇ ਆ ਕੇ ਤੁਸੀਂ ਲੈ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।